ਤੁਹਾਡੇ ਨਾਲ ਜੁੜੇ ਹਾਂ ਜੀ ਲੋਕਡਾਊਨ ਤੋਂ ਪਹਿਲਾਂ ਦੇ। ਲੋਕਡਾਊਨ ਤੋਂ ਪਹਿਲਾਂ ਅਸੀਂ ਤੁਹਾਡੀ ਐਡ ਦੇਖੀ। ਉਸ ਤੋਂ ਬਾਅਦ ਅਸੀਂ ਆਪਣੇ ਦਮਾਦ ਸਾਹਿਬ ਦਾ ਵੀਜ਼ਾ ਲਾਇਆ। ਉਸ ਤੋਂ ਬਾਅਦ ਫਿਰ ਸਾਡੀ ਬੇਟੀ ਨੇ ਜਾਣਾ ਸੀ canada MBA ਕਰਨ ਲਈ ਤੇ ਫਿਰ ਉਹਦਾ ਵੀਜ਼ਾ ਵੀ ਆ ਗਿਆ ਸੀ ਤਕਰੀਬਨ 1.5 ਮਹੀਨੇ।
ਜੀ।
ਉਸ ਤੋਂ ਬਾਅਦ ਫਿਰ ਮੇਰੀ ਵਾਈਫ ਦਾ ਵੀਜ਼ਾ ਅਪਲਾਈ ਕੀਤਾ ਸੀ, Visitor Visa, ਉਹ ਵੀ 1.5 ਮਹੀਨੇ 'ਚ ਆ ਗਿਆ ਸੀ। ਉਸ ਤੋਂ ਬਾਅਦ ਹੁਣ ਦੋ ਵੀਜ਼ੇ ਅਸੀਂ ਇਹਨਾਂ ਦੇ ਅਪਲਾਈ ਕੀਤੇ ਸੀ, ਇਹ ਵੀ ਸਮਝੋ ਤਕਰੀਬਨ 1.5 ਮਹੀਨੇ 'ਚ ਆ ਗਿਆ।
ਠੀਕ ਹੈ। ਓਕੇ, ਠੀਕ।
ਡੇਢ ਮਹੀਨੇ ਵਿੱਚ।
ਤਾਂ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਮੈਕਰੋ ਗਲੋਬਲ ਦੇ।
ਸਤਿ ਸ਼੍ਰੀ ਅਕਾਲ ਮੈਮ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਮੁਬਾਰਕਾਂ ਪਹਿਲਾਂ ਤਾਂ ਮਨਪ੍ਰੀਤ ਕੌਰ ਜੀ ਤੁਹਾਨੂੰ ਵੀ ਤੇ ਜਗਦੇਵ ਸਿੰਘ ਤੁਹਾਨੂੰ ਵੀ।
Thank you.
ਅੱਜ ਆਪਾਂ ਨੂੰ ਇਹਨਾਂ ਦਾ Visitor Visa ਰਿਸੀਵ ਹੋਇਆ ਵਾ, ਤੁਹਾਡਾ ਕਿੱਦਾਂ ਦਾ ਲੱਗ ਰਿਹਾ ਮੈਮ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ।
ਇਨਵਾਈਟ ਕਿੰਨਾ ਨੇ ਕੀਤਾ ਸੀਗਾ ਤੁਹਾਨੂੰ?
ਮੇਰੀ ਸਿਸਟਰ ਨੇ ਕੀਤਾ ਸੀਗਾ, ਉਹਨਾਂ ਨੇ Birthday Party ਸੀ ਉਹਨਾਂ ਦੇ ਤੇ ਉਹਨਾਂ ਨੇ ਇਸ ਕਰਕੇ ਇਨਵਾਈਟ ਕੀਤਾ ਸੀਗਾ ਸਾਨੂੰ।
ਓਕੇ। ਹਾਂਜੀ, ਠੀਕ ਹੈ। ਤੇ ਮੈਕਰੋ ਗਲੋਬਲ ਨਾਲ ਤੁਸੀਂ ਤੁਹਾਡੇ ਸੰਬੰਧ ਕਿੱਦਾਂ ਜੁੜੇ ਸੀਗੇ ਤੁਸੀਂ ਵੀ?
ਸਾਡੇ ਬ੍ਰਦਰ ਇਨ ਲਾ ਜਿਹੜੇ ਸੀ, ਉਹਨਾਂ ਨੇ ਹੀ ਜੋੜਿਆ ਸਾਨੂੰ ਨਾਲ, ਕਿਉਂਕਿ ਉਹ ਪਹਿਲਾਂ ਤੁਹਾਡੇ ਟੱਚ ਵਿੱਚ ਸੀਗੇ ਹਨਾ।
ਓਕੇ।
ਹਾਂਜੀ।
ਸਰ, ਤੁਸੀਂ ਥੋੜਾ ਬਹੁਤ ਦੱਸ ਸਕਦੇ ਹੋ, ਤੁਸੀਂ ਸਾਡੇ ਨਾਲ ਕਾਫੀ ਟਾਈਮ ਤੋਂ ਜੁੜੇ ਹੋ, ਆਪਣੇ ਐਕਸਪੀਰੀਅੰਸ ਬਾਰੇ?
ਹਾਂਜੀ, ਅਸੀਂ ਤੁਹਾਡੇ ਨਾਲ ਜੁੜੇ ਹਾਂ ਜੀ ਲੋਕਡਾਊਨ ਤੋਂ ਪਹਿਲਾਂ ਦੇ।
ਓਕੇ, ਠੀਕ ਹੈ ਸਰ।
ਹਾਂਜੀ, ਲੋਕਡਾਊਨ ਤੋਂ ਪਹਿਲਾਂ ਅਸੀਂ ਤੁਹਾਡੀ ਐਡ ਦੇਖੀ।
ਹਾਂਜੀ।
ਉਸ ਤੋਂ ਬਾਅਦ ਅਸੀਂ ਆਪਣੇ ਦਮਾਦ ਸਾਹਿਬ ਦਾ ਵੀਜ਼ਾ ਲਾਇਆ ਸੀ ਪਾਸਪੋਰਟ ਤੁਹਾਡੇ, ਉਹ ਅਸੀਂ ਮੌਕੇ ਤੋਂ ਲਾਇਆ।
ਓਕੇ।
ਉਹ ਫਿਰ ਲੋਕਡਾਊਨ ਆ ਗਿਆ, ਫਿਰ ਉਸ ਤੋਂ ਬਾਅਦ 2 ਸਾਲ ਬਾਅਦ ਵੀਜ਼ਾ ਆ ਗਿਆ। ਲੋਕਡਾਊਨ ਦੀ ਵਜ੍ਹਾ ਕਰਕੇ ਪ੍ਰੋਬਲਮ ਆਈ, ਅਦਰਵਾਈਜ਼ 3 ਕੁ ਮਹੀਨੇ ਲੱਗ। ਉਸ ਤੋਂ ਬਾਅਦ ਫਿਰ ਸਾਡੀ ਬੇਟੀ ਨੇ ਜਾਣਾ ਸੀ canada MBA ਕਰਨ ਲਈ ਤੇ ਫਿਰ ਉਹਦਾ ਵੀਜ਼ਾ ਵੀ ਆ ਗਿਆ ਸੀ ਤਕਰੀਬਨ 1.5 ਮਹੀਨੇ, ਹਰਪ੍ਰੀਤ ਕੌਰ ਦਾ।
ਜੀ।
ਉਸ ਤੋਂ ਬਾਅਦ ਫਿਰ ਮੇਰੀ ਵਾਈਫ ਦਾ ਵੀਜ਼ਾ ਅਪਲਾਈ ਕੀਤਾ ਸੀ, Visitor Visa, ਉਹ ਵੀ 1.5 ਮਹੀਨੇ 'ਚ ਆ ਗਿਆ ਸੀ। ਉਸ ਤੋਂ ਬਾਅਦ ਹੁਣ ਦੋ ਵੀਜ਼ੇ ਅਸੀਂ ਇਹਨਾਂ ਦੇ ਅਪਲਾਈ ਕੀਤੇ ਸੀ, ਇਹ ਵੀ ਸਮਝੋ ਤਕਰੀਬਨ 1.5 ਮਹੀਨੇ 'ਚ ਆ ਗਿਆ।
ਠੀਕ ਹੈ। ਓਕੇ, ਠੀਕ
ਡੇਢ ਮਹੀਨੇ ਵਿੱਚ।
ਤਾਂ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡੇ ਸਾਰਿਆਂ ਮੈਕਰੋ ਗਲੋਬਲ ਦੇ, ਪੂਰੇ
ਜੀ।
ਬਹੁਤ ਵਧੀਆ ਸਟਾਫ ਆ, ਤੁਸੀਂ ਸਾਰੇ ਬਹੁਤ ਸਪੋਰਟਡ ਕਰਦੇ, ਸਾਰੇ ਨਾਲ ਗੱਲ ਕਰਦੇ ਆ।
ਤੁਹਾਡੀ ਫੈਮਿਲੀ ਦੇ।
ਸਾਨੂੰ ਜਿੰਨੀ ਵਾਰ ਵੀ ਤੰਗ ਕੀਤਾ।
ਬਟ ਤੁਹਾਡਾ ਐਕਸਪੀਰੀਅੰਸ ਸਟਾਫ ਵੱਲੋਂ ਕਲੀਅਰ?
ਐਕਸਪੀਰੀਅੰਸ ਬਹੁਤ ਵਧੀਆ ਸੀ, ਸਾਰਾ ਸਟਾਫ ਬਹੁਤ ਵਧੀਆ, ਮੋਗਾ ਵੀ ਸਟਾਫ ਵਧੀਆ, ਤੁਹਾਡੇ ਇੱਧਰ ਵੀ ਸਾਰੇ ਵਧੀਆ ਸੀਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ, ਮੈਨੂੰ ਵਧੀਆ Feedback.
Thank you.
ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
Thank you. ਤੇ ਇੱਕ ਵਾਰੀ ਫੇਰ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਵੀਜ਼ੇ।
Thank you, thank you very much.
ਅਸੀਂ ਤੁਹਾਨੂੰ ਹੋਰ ਵੀ ਇਦਾਂ ਵੀਜ਼ੇ ਆਲਵੇਜ਼ ਹੈਂਡ ਓਵਰ ਕਰਦੇ ਰਹੀਏ, ਤੁਹਾਡੀ
God bless you.
ਹਾਂਜੀ।
ਸਰਵਿਸ ਰਹੀਏ ਹਮੇਸ਼ਾ।
Thank you, thank you very much.
Thank you.